ਸ਼ਾਂਤੀ ਰੱਖੋ ਬਈ ਸਾਰੇ ਮਾੜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 31 ਤਰੀਕ, ਪੰਜਵਾਂ ਮਹੀਨਾ 2024। ਸੋ ਅੱਜ ਪਿੰਡ ਭੱਟੀਆਂ ਖੁਰਦ, ਲੜਕੇ ਵਾਲੇ ਤੁਸੀਂ ਦੇਖ ਰਹੇ ਹੋ ਸਾਰੇ ਪਰਿਵਾਰ ਬੈਠੇ ਨੇ ਅਤੇ ਲੜਕੀ ਵਾਲੇ ਪਿੰਡ ਢਿੱਲਵਾਂ ਨਾਭਾ, ਨੇੜੇ ਬਰਨਾਲਾ। ਸੋ ਅੱਜ ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਲੜਕੇ ਔਰ ਲੜਕੀ ਨੂੰ ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਅੱਜ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰੇ ਤੋਂ ਤੋਰਿਆ ਜਾਂਦਾ। ਸੋ ਲੜਕੀ ਨੂੰ ਅਸੀਂ ਆਪਣੀ ਧੀ ਬਣਾ ਕੇ ਅੱਜ ਗੁਰਦੁਆਰਾ ਸਾਹਿਬ ਤੋਂ ਤੋਰ ਰਹੇ। ਸਾਡੀ ਪ੍ਰਬੰਧਕ ਕਮੇਟੀ ਸਰਦਾਰ ਰਾਜਵੀਰ ਸਿੰਘ ਜੀ ਪ੍ਰਧਾਨ ਔਰ ਸਰਦਾਰ ਦੀਦਾਰ ਸਿੰਘ ਜੀ ਬੋਬੀ ਗੁਰਦੁਆਰਾ ਸਾਹਿਬ ਕੈਸ਼ੀਅਰ ਔਰ ਸਰਦਾਰ ਹਰਦੀਪ ਸਿੰਘ ਜੀ ਮੈਂਬਰ, ਸਰਦਾਰ ਗੁਰਪ੍ਰੀਤ ਸਿੰਘ ਜੀ, ਸੋ ਸਾਰੀ ਤੇ ਬਾਬਾ ਸੁਰਿੰਦਰ ਸਿੰਘ ਜੀ ਮਲਕੋਂ, ਅੱਜ ਸਾਰੇ ਹੀ ਰਲ ਮਿਲ ਕੇ ਦੋਵਾਂ ਪਰਿਵਾਰਾਂ ਨੇ ਇਕੱਤਰ ਹੋ ਕੇ, ਤੁਸੀਂ ਸਾਰੇ ਦੇਖ ਰਹੇ ਹੋ, ਦਿਖਾ ਦਿਓ। ਸੋ ਸਾਰੇ ਹੀ ਪਰਿਵਾਰ ਅੱਜ ਬੈਠੇ ਆ ਰਲ ਮਿਲ ਕੇ। ਸੋ ਲੜਕੀ ਔਰ ਲੜਕੇ ਨੇ ਕੁਝ ਦਿਨ ਪਿੱਛੇ ਆਪਣੇ ਮਾਪਿਆਂ ਤੋਂ ਚੋਰੀਓਂ ਆਨੰਦ ਕਾਰਜ ਕਰਵਾ ਲਏ ਸੀ, ਜੋ ਕਿ ਲੜਕੇ ਵਾਲਿਆਂ ਨੂੰ ਨਹੀਂ ਸੀ ਪਤਾ, ਨਾ ਹੀ ਲੜਕੇ ਨੇ ਆਪਣੇ ਮਾਤਾ ਪਿਤਾ ਨੂੰ ਦੱਸਿਆ। ਕੁਝ ਮਹੀਨਾ ਨਾਭੇ ਗੁਪਤ ਲੜਕੀ ਨੂੰ ਰੱਖਿਆ ਗਿਆ। ਸੋ ਪਿਛਲੇ ਦਿਨੀਂ ਇਹ ਮਸਲਾ ਮੇਰੇ ਕੋਲ ਪਹੁੰਚਿਆ। ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ। ਸੋ ਲੜਕੀ ਨੂੰ ਬੁਲਾਇਆ ਗਿਆ ਸੀ ਕੱਲ੍ਹ ਤੇ ਲੜਕੇ ਵਾਲਿਆਂ ਨੂੰ, ਤੇ ਇਹਨਾਂ ਨੂੰ ਪ੍ਰੇਰਿਤ ਕੀਤਾ, ਸਮਝਾਇਆ। ਸੋ ਸਾਡੀ ਇਹਨਾਂ ਨੇ ਲੜਕੇ ਵਾਲਿਆਂ ਨੇ ਬੇਨਤੀ ਮੰਨੀ, ਸਰਦਾਰ ਸਾਦੀ ਸਿੰਘ ਜੀ ਤੇ ਸਮੂਹ ਪਰਿਵਾਰ ਨੇ ਬੇਨਤੀ ਮੰਨ ਕੇ ਜੋ ਲੜਕੀ ਨੂੰ ਸਵੀਕਾਰ ਕੀਤਾ। ਸੋ ਅੱਜ 31 ਤਰੀਕ ਆ, ਪਹਿਲਾ ਮਹੀਨਾ, ਵਾਹਿਗੁਰੂ, ਪੰਜਵਾਂ ਮਹੀਨਾ 2024, ਦੋਵੇਂ ਪਰਿਵਾਰ ਲੜਕੀ ਵਾਲੇ ਤੇ ਲੜਕੇ ਵਾਲੇ ਨੂੰ ਇਕੱਤਰ ਕਰਕੇ ਸਹਿਮਤੀ ਦੇ ਨਾਲ, ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਅੱਜ ਲੜਕੀ ਨੂੰ ਲੜਕੇ ਦੇ ਨਾਲ, ਲੜਕੇ ਦੇ ਸਮੂਹ ਪਰਿਵਾਰ ਦੇ ਨਾਲ ਪਿੰਡ ਭੱਟੀਆਂ ਖੁਰਦ ਤੋਰ ਦਿੱਤਾ ਗਿਆ ਹੈ। ਸੋ ਅਕਾਲ ਪੁਰਖ ਅੱਗੇ ਅਰਦਾਸ ਵੀ ਕਰਦੇ ਆ ਤੇ ਵਾਹਿਗੁਰੂ ਬੱਚੇ ਬੱਚੀ ਨੂੰ, ਸਾਰੇ ਦੋਵੇਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਅਰਦਾਸ ਵੀ ਕੀਤੀ ਜਾਵੇਗੀ। ਸੋ ਜਲ ਪਾਣੀ ਦੀ ਸੇਵਾ ਸੰਗਤਾਂ ਵਾਸਤੇ ਤਿਆਰ ਕੀਤੀ ਗਈ ਆ। ਸੋ ਫਿਰ ਮੈਂ ਦੋਨਾਂ ਪਰਿਵਾਰਾਂ ਦਾ ਲੜਕੇ ਵਾਲਿਆਂ ਦਾ, ਸਰਦਾਰ ਸਾਦੀ ਸਿੰਘ ਜੀ, ਸਮੂਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਲੜਕੀ ਵਾਲੇ ਸਰਦਾਰ ਕਾਕਾ ਸਿੰਘ ਜੀ ਢਿੱਲਵਾਂ, ਸਮੂਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਸਾਰਿਆਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ, ਸਾਡੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਬੇਨਤੀ ਨੂੰ ਸਵੀਕਾਰ ਕੀਤਾ। ਅਸੀਂ ਸਾਰਿਆਂ ਨੇ ਰਲ ਮਿਲ ਕੇ ਆਪਸ ਦੇ ਵਿੱਚ ਭਾਈਚਾਰੇ ਨਾਲ ਇਕੱਠਾ ਹੋ ਕੇ ਸੋ ਇਹ ਫੈਸਲਾ ਲਿਆ ਤੇ ਲੜਕਾ ਲੜਕੀ ਅੱਜ ਗੁਰਦੁਆਰਾ ਕਲਗੀਧਰ ਸਾਹਿਬ ਤੋਂ ਤੋਰ ਦਿੱਤੇ ਜਾਣਗੇ। ਸੋ ਪਿੰਡ ਭੱਟੀਆਂ ਕਲਾਂ ਵਿਖੇ। ਸੋ ਲੜਕੇ ਵਾਲੇ ਆਪਣੀ ਧੀ ਬਣਾ ਕੇ ਰੱਖਣਗੇ, ਆਪਣੀ ਬੱਚੀ ਬਣਾ ਕੇ ਰੱਖਣਗੇ। ਸੋ ਦੋਵਾਂ ਪਰਿਵਾਰਾਂ ਦੇ ਵਿੱਚ ਮੇਲ ਮਿਲਾਪ ਕਰਵਾ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਰਾਮ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਏ। ਪ੍ਰਗਟ ਭਏ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ